ਭਾਜੀ, ਕੇਂਦਰ ਸਰਕਾਰ ਵੱਲੋਂ ਪੰਜਾਬ ਦੀ ਜਿਹੜੀ ਅ, ਅ, ਝਾਂਕੀ ਹੋਣ ਵਾਲੀ ਹੈ ਛੱਬੀ ਜਨਵਰੀ ਨੂੰ ਜਿਹੜੀ ਹੁੰਦੀ ਹੈਗੀ ਹੈ, ਉਹ ਪੰਜਾਬ ਵੱਲੋਂ ਪੰਜਾਬ ਦੀ ਜਿਹੜੀ ਝਾਂਕੀ ਉਹ ਰਿਜੈਕਟ ਕਰ ਦਿੱਤੀ ਗਈ ਹੈ ਕੇਂਦਰ ਸਰਕਾਰ ਵੱਲੋਂ, ਅ, ਕੀ ਕਹਿਣਾ ਚਾਹੋਗੇ ਇਸ ਤੇ?
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਕੇਂਦਰ ਸਰਕਾਰ, ਤੁਸੀਂ ਅੱਜ ਕੇਂਦਰ ਸਰਕਾਰ ਦੀ ਗੱਲ ਕੀਤੀ ਹੈ, ਉੱਥੇ ਇੱਕ ਹਿਟਲਰ ਬੈਠਾ ਜਿਹਨੂੰ ਮੋਦੀ ਕਹਿੰਦੇ ਆ। ਉਹ ਮੋਦੀ ਇਹ ਚਾਹੁੰਦਾ ਹੈ ਵੀ ਜਿੱਥੇ ਮੈਂ ਜੋ ਕਹਾਂ ਉਹੀ ਹੋਵੇ। ਪੰਜਾਬ ਨੇ ਜਦ ਕਿ ਸਭ ਤੋਂ ਵੱਧ ਸ਼ਹੀਦੀਆਂ ਦਿੱਤੀਆਂ, ਪੰਜਾਬ ਸਭ ਤੋਂ ਵੱਧ ਨੰਬਰ ਵਨ ਰਿਹਾ ਸਾਰੇ ਕੰਮਾਂ ਦੇ ਵਿੱਚ। ਅੱਜ ਪਿਛਲਾ ਇਤਿਹਾਸ ਚੱਕ ਕੇ ਦੇਖ ਲਓ, ਉਹਦੇ ਵਿੱਚ ਸਭ ਤੋਂ ਜ਼ਿਆਦਾ ਸਿੱਖ ਰੈਜੀਮੈਂਟ ਨੇ ਜਿਹੜੀਆਂ ਹੈਗੀਆਂ ਉਹ ਸ਼ਹੀਦੀਆਂ ਦਿੱਤੀਆਂ ਹੈਗੀਆਂ। ਤੇ ਜਿਹੜਾ ਮੋਦੀ ਹੈ ਉਹਨੇ ਕੁਝ ਕੀਤਾ ਤਾਂ ਹੈ ਨਹੀਂ, ਉਹ ਸਿਰਫ ਆਪਣੇ ਹਿਟਲਰ ਪੂਰਾ ਦਿਖਾ ਰਿਹਾ, ਜਿਸ ਕਾਰਨ ਉਹਨੇ ਜਿਹੜੀ ਹੈਗੀ ਹੈ ਪੰਜਾਬ ਦੀ ਜਿਹੜੀ ਹੈਗੀ ਹੈ ਝਾਂਕੀ ਉਹ ਨਹੀਂ ਦਿਖਾਈ ਹੈਗੀ। ਤੇ ਇਹ ਮੋਦੀ ਸਰਕਾਰ ਜਿਹੜਾ ਹਿਟਲਰ ਬਣ ਕੇ ਆਪਣੇ ਥੋਪ ਰਿਹਾ ਹੈਗਾ, ਇਹ ਸਰਾਸਰ ਗਲਤ ਹੈਗਾ। ਇਹਨੂੰ ਇਦਾਂ ਨਹੀਂ ਕਰਨਾ ਚਾਹੀਦਾ। ਇਹ ਹਿਟਲਰ ਅੱਜ ਹੈਗਾ, ਕੱਲ ਨਹੀਂ ਹੈਗਾ। ਹੋ ਸਕਦਾ ਆਉਣ ਵਾਲੇ ਸਮਾਂ ਆਉਣ ਵਾਲਾ ਹੈਗਾ, ਦੋ ਹਜ਼ਾਰ ਜਿਹੜਾ ਹੈਗਾ ਸਤਾਈ ਦੇ ਵਿੱਚ ਜਾਂ ਚੌਵੀ ਦੇ ਵਿੱਚ ਜਿਹੜੀ ਹੈਗੀ ਆ ਉਹ ਸਰਕਾਰ ਵੀ ਬਦਲ ਸਕਦੀ ਹੈ ਤੇ ਉੱਪਰ ਹਿਟਲਰ ਵੀ ਨੂੰ ਹੀ ਦੂਰ ਕੀਤਾ ਜਾ ਸਕਦਾ। ਜਿਹੜੀ ਮੋਦੀ ਸਰਕਾਰ ਹੈਗੀ ਹੈ ਇਹ ਵਿਤਕਰਾ ਕਰ ਰਹੀ ਹੈ ਪੰਜਾਬ ਸਰਕਾਰ ਦੇ ਨਾਲ। ਕਿਉਂ? ਕਿਉਂਕਿ ਇੱਥੇ ਉਹਨਾਂ ਦੀ ਸਰਕਾਰ ਨਹੀਂ ਹੈਗੀ, ਇਸ ਕਰਕੇ ਉਹਨਾਂ ਨੇ ਦਿਮਾਗ ਦੇ ਵਿੱਚ ਬਿਠਾ ਲਿਆ ਕਿ ਜਿਹੜਾ ਪੰਜਾਬ ਹੈ ਉਹਨੂੰ ਅਸੀਂ ਅੱਗੇ ਨਹੀਂ ਆਉਣ ਦੇਣਾ, ਜਿਹੜਾ ਕਿ ਸਰਾਸਰ ਗਲਤ ਹੈਗਾ। ਅਗਰ ਪਿਛਲਾ ਇਤਿਹਾਸ ਚੱਕ ਕੇ ਦੇਖ ਲਓ, ਸਾਰਿਆਂ ਦੇ ਵਿੱਚ ਇਹ ਹੈ ਕਿ ਪੰਜਾਬ ਨੇ ਸਭ ਤੋਂ ਵੱਧ ਚੜ੍ਹ ਕੇ ਹਿੱਸਾ ਲਿੱਤਾ। ਭਗਵੰਤ ਮਾਨ ਸਰਕਾਰ ਨੇ ਹਮੇਸ਼ਾ ਇਹ ਚਾਹਿਆ ਕਿ ਉਹ ਪੰਜਾਬ ਨੂੰ ਉੱਪਰ ਲੈ ਕੇ ਆਇਆ ਜਾਵੇ ਔਰ ਇਸ ਤਰ੍ਹਾਂ ਹੀ ਹੁੰਦਾ, ਚਾਹੇ ਉਹ ਐਸ ਵਾਈ ਐਲ ਦਾ ਇੱਦਾਂ ਹੋਵੇ। ਬਿਲਕੁਲ ਭਗਵੰਤ ਮਾਨ ਸਰਕਾਰ ਨੇ ਇਹ ਗੱਲ ਕਹਿਤੀ ਸੀ ਵੀ ਅਸੀਂ ਇੱਕ ਬੂੰਦ ਵੀ ਪਾਣੀ ਨਹੀਂ ਦੇਵਾਂਗੇ। ਇਸ ਤੋਂ ਪਤਾ ਚੱਲਦਾ ਹੈ ਕਿ ਪੰਜਾਬ ਸਰਕਾਰ, ਭਗਵੰਤ ਮਾਨ ਸਰਕਾਰ ਇਹ ਚਾਹੁੰਦੀ ਹੈ ਵੀ ਅਸੀਂ ਜਿਹੜਾ ਹੈਗਾ ਪੰਜਾਬ ਨੂੰ ਉੱਪਰ ਲੈ ਕੇ ਆਉਣਾ ਤੇ ਪੰਜਾਬ ਦੇ ਹਿੱਤ ਦੇ ਵਿੱਚ ਜੋ ਸਹੀ ਹੋਏਗਾ ਉਹੀ ਹੋਏਗਾ। ਭਗਵੰਤ ਮਾਨ ਸਰਕਾਰ ਨੂੰ ਇਹ ਬੇਨਤੀ ਹੈਗੀ ਹੈ, ਜੇ ਸੈਂਟਰ ਸਰਕਾਰ ਜਿਹੜੀ ਹੈਗੀ ਆ ਉਹ ਸਾਡੀ ਝਾਂਕੀ ਨਹੀਂ ਦਿਖਾਉਂਦੀ ਤਾਂ ਪੰਜਾਬ ਦੇ ਵਿੱਚ ਅਲੱਗ ਇੱਕ ਰੈਗੂਲੇਸ਼ਨ ਲਿਆ ਕੇ ਪੰਜਾਬ ਦੇ ਜਿੰਨੇ ਸ਼ਹੀਦ ਹੈ, ਜਿੰਨੇ ਵਧੀਆ ਕੰਮ ਕੀਤੇ ਆ, ਉਹਨਾਂ ਦੀ ਝਾਂਕੀ ਪੰਜਾਬ 'ਚ ਦਿਖਾਣੀ ਚਾਹੀਦੀ ਹੈ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਵੀ ਸਭ ਕੁਝ ਕਰ ਸਕਦਾ।
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਆ ਕਿ ਜਿਹੜੇ ਪੰਜਾਬ ਸਰਕਾਰ ਦੀ ਭੇਜੀ ਹੋਈ ਝਾਕੀ ਸੈਂਟਰ ਸਰਕਾਰ ਮਤਲਬ ਕੈਂਸਲ ਕਰ ਦੇਵੇ, ਇਹ ਬਹੁਤ ਬੜੀ ਨਖੇਧੀ ਹੈ। ਨਖੇਧੀ ਮੈਂ ਇਸ ਤਰ੍ਹਾਂ ਕਹਿਣਾ ਆ ਕਿਉਂਕਿ ਪੰਜਾਬ ਇੱਕ ਛੋਟੀ ਮੋਟੀ ਚੀਜ਼ ਤਾਂ ਹੈ ਨਹੀਂ, ਸੂਰਮਿਆਂ ਦੀ ਧਰਤੀ ਹੈ। ਪੰਜਾਬ ਨੇ ਬਹੁਤ ਕੁਰਬਾਨੀਆਂ ਕੀਤੀਆਂ ਨੇ, ਬਹੁਤ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਨੇ। ਇੱਥੇ ਬੜੇ ਬੜੇ ਯੋਧੇ ਫਾਂਸੀਆਂ ਤੇ ਲਟਕ ਗਏ। ਕਿਹਦੇ ਲਈ ਲਟਕੇ ਆ ਬਈ? ਉਹ ਪੂਰੇ ਇੰਡੀਆ ਲਈ ਹੀ ਲਟਕੇ ਆ ਨਾ। ਕਿਉਂ ਲਟਕੇ ਆ ਸਭ ਨੂੰ ਪਤਾ ਆ। ਇਹ ਸਾਡੀ ਝਾਕੀ ਤਾਂ ਪਹਿਲ ਦੇ ਆਧਾਰ ਤੇ ਬਣਦੀ ਸੀਗੀ। ਇਹ ਬਹੁਤ ਵੱਡੀ ਨਲਾਇਕੀ ਹੈ। ਹੁਣ ਮੇਰੀ ਗੱਲ ਸੁਣੋ, ਮਨਜਿੰਦਰ ਸਿੰਘ ਸਿਰਸਾ ਨੇ ਕਿਹਾ, ਇਹ ਕਹਿੰਦੇ ਵੀ ਭਗਵੰਤ ਮਾਨ ਦੇ ਸੀਐਮ ਅਰਵਿੰਦ ਕੇਜਰੀਵਾਲ ਦੀ ਜਿਹੜਾ ਸੁਪਰੀਮੋ ਆ ਉਹਦੀ ਫੋਟੋ ਲੱਗੀ ਹੋਈ ਸੀਗੀ ਝਾਕੀ ਤੇ, ਜਦ ਕਿ ਉਹਨਾਂ ਦੀ ਫੋਟੋ ਹੈ ਹੀ ਨਹੀਂ ਸੀਗੀ। ਪੰਜਾਬ ਸਰਕਾਰ ਨੇ ਤਾਂ ਇਹ ਵੀ ਕਹਿ ਤਿਆ, cm bhagwant mann ਨੇ ਇਹ ਗੱਲ ਕਹੀ ਹੈ ਕਿ ਮੈਂ ਸਿਆਸਤ ਵੀ ਛੱਡ ਦਾਂਗਾ ਵੀ ਜੇ ਕੋਈ ਮੇਰੀ ਫੋਟੋ ਦਿਖਾ ਦੇਵੇ ਉਹਦੇ ਤੇ ਲੱਗੀ ਹੋਈ।
ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ। ਇਹ ਤੋਂ ਬਾਅਦ ਕਹਿ ਸਕਦਾ ਜਾਖੜ ਸਾਹਿਬ ਨੂੰ ਕਹੋ ਸਾਬਤ ਕਰ ਦੇਣ ਕਿਹੜੇ ਕਿਹੜੇ ਡਿਜ਼ਾਈਨ ਦੇ ਵਿੱਚ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਸਾਡਾ ਡਿਪਾਰਟਮੈਂਟ ਲੈ ਕੇ ਗਿਆ, ਰਾਜਨੀਤੀ ਛੱਡ ਦੂੰਗਾ।
ਤਿੰਨ ਭੇਜੀਆਂ ਸੀਗੀਆਂ ਝਾਕੀਆਂ, ਤਿੰਨਾਂ ਚੋਂ ਹੀ ਰਿਜੈਕਟ ਕਰਤੀਆਂ ਇਹਨਾਂ ਨੇ, ਕੋਈ ਵੀ ਨਹੀਂ। ਉੱਨੀ ਸੌ ਪੰਜਾਹ, ਛੱਬੀ ਜਨਵਰੀ ਉੱਨੀ ਸੌ ਪੰਜਾਹ ਤੋਂ ਲੈ ਕੇ ਹੁਣ ਤੱਕ ਝਾਕੀਆਂ ਨਿਕਲਦੀਆਂ ਆਈਆਂ, ਅੱਜ ਤੱਕ ਕੋਈ ਦੇਖੀ ਹੈ ਤੁਸੀਂ ਲੱਗੀ ਹੋਈ ਕਿਸੇ cm bhagwant mann ਦੀ ਹੈ? ਉਸ ਤੋਂ ਪਹਿਲਾਂ ਜਿਹੜੇ ਹੋ ਗਏ ਸੀਐਮ ਚਲੇ ਗਏ, ਕਿਸੇ ਦੇਖੀ ਹੈ ਤੁਸੀਂ ਲੱਗੀ ਹੋਈ ਕਿ ਝਾਕੀ ਦੇ ਫੋਟੋ? ਕਿਸੇ ਦੀ ਨਹੀਂ ਲੱਗੀ ਹੋਈ ਸੀਗੀ। ਇਹ ਤਾਂ ਵੈਸੇ ਇੱਕ ਛੋਛੇਬਾਜ਼ੀ ਆ, ਉਹਨਾਂ ਨੇ ਉੜਦਾ ਤੀਰ ਛੱਡਤਿਆ ਤੇ ਇਹ ਤਾਂ ਵੈਸੇ ਗੱਲਾਂ ਕਹਿਣ ਦੀਆਂ ਆ। ਮੈਂ ਨਹੀਂ ਮੰਨਦਾ ਹੈਗਾ ਕਿ ਪੰਜਾਬ ਸਰਕਾਰ ਦੀ ਝਾਕੀ ਤੇ ਫੋਟੋ ਲੱਗੀ ਹੋਈ ਸੀਗੀ ਇਹ। ਹੁਣ ਤੁਸੀਂ ਮੈਨੂੰ ਇੱਕ ਗੱਲ ਨੋਟ ਕਰਿਓ, ਹੁਣ ਐਮਪੀ ਦੇ ਇਲੈਕਸ਼ਨ ਆ ਰਹੇ ਆ, ਇਹ ਐਮਪੀ ਦੇ ਇਲੈਕਸ਼ਨ ਆ ਰਹੇ, ਹੁਣ ਪਿੰਡਾਂ ਦੇ ਵਿੱਚ ਇਹਨਾਂ ਦੇ ਨੁਮਾਇੰਦੇ ਘੁੰਮਣਗੇ ਘੁੰਮਣਗੇ ਇਹਨਾਂ ਦੇ ਨੁਮਾਇੰਦੇ, ਤੇ ਪੰਜਾਬ ਸਰਕਾਰ ਇਹੀ ਗੱਲ ਬਾਰ-ਬਾਰ ਕਹਿ ਰਹੀ ਆ ਕਿ ਜਦੋਂ ਇਹਨਾਂ ਦੇ ਨੁਮਾਇੰਦੇ ਜਾਣਗੇ ਪਿੰਡਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਐਮਪੀ ਦੇ ਇਲੈਕਸ਼ਨ ਦੀਆਂ ਵੋਟਾਂ ਲੈਣ, ਤਾਂ ਲੋਕ ਇਹਨਾਂ ਤੋਂ ਇਹ ਪੁੱਛਣਗੇ ਕਿ ਸਾਡੀ ਜਿਹੜੀ ਪੰਜਾਬ ਦੀ ਝਾਕੀ ਆ ਵੀ ਉਹ ਤੁਹਾਡੀ ਸਰਕਾਰ ਨੇ ਕਿਉਂ ਨਹੀਂ ਚੱਲਣ ਦਿੱਤੀ, ਕਿਉਂ ਨਹੀਂ ਚੱਲਣ ਦਿੱਤੀ, ਕਾਰਨ ਕੀ ਆ? ਇਹਨਾਂ ਕੋਲ ਕੀ ਜਵਾਬ ਹੋਏਗਾ? ਇਹਨਾਂ ਕੋਲ ਸਿਰਫ ਇੱਕੇ ਜਵਾਬ ਆ, ਮੈਂ ਤੁਹਾਨੂੰ ਦੱਸ ਦਿੰਦਾ ਆ। ਇਹਨਾਂ ਨੇ ਕਹਿਣਾ ਵੀ ਜਿਹੜੀ ਝਾਕੀ ਦੀ ਫੋਟੋ ਇਹਨਾਂ ਨੇ ਭੇਜੀਆਂ ਸੀਗੀਆਂ, ਉਹਦੇ ਤੇ cm bhagwant mann ਤੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਫੋਟੋ ਲੱਗੀ ਹੋਈ ਸੀਗੀ ਝਾਕੀ ਤੇ, ਜਦ ਕਿ ਉਹਨਾਂ ਦੀ ਫੋਟੋ ਹੈ ਨਹੀਂ ਸੀਗੀ। ਕੋਈ ਮੁੱਖ ਮੰਤਰੀ ਅੱਜ ਤੱਕ ਇਹ ਗੱਲ ਨਹੀਂ ਕਹਿ ਸਕਿਆ, ਕੋਈ ਸਾਬਿਤ ਕਰ ਦੇਵੇ ਕਿ ਸੀਐਮ ਮਾਨ ਦੀ ਫੋਟੋ ਲੱਗੀ ਹੋਈ ਸੀਗੀ ਝਾਕੀ ਤੇ। ਮੈਂ ਤਾਂ ਕਹਿੰਦਾ ਆ ਕਿ ਲੱਗੀ ਹੋਈ ਨਹੀਂ ਸੀਗੀ ਉਹਦੀ ਫੋਟੋ। ਤਿੰਨ ਦਿਖਾਈਆਂ ਉਹਨਾਂ ਨੇ, ਦੇਖੋ ਬਹੁਤ ਵਧੀਆ ਜਿਹੜਾ ਉਹਨਾਂ ਨੇ ਭੇਜਿਆ ਹੋਇਆ ਸੀਗਾ, ਤਿੰਨ ਭੇਜੀਆਂ, ਮਾਈ ਭਾਗੋ ਦੀ ਭੇਜੀ, ਅਮੀਰੀ ਵਿਰਾਸਤ ਦੇਖੀ ਭੇਜੀ, ਤੇ ਜਿਹੜੀ ਸ਼ਹੀਦਾਂ ਦੀਆਂ ਕੁਰਬਾਨੀਆਂ, ਜਿਹੜੇ ਯੋਧੇ ਫਾਂਸੀਆਂ ਚੜ੍ਹ ਕੇ ਉਹ ਹੋ ਗਏ, ਸ਼ਹੀਦ ਹੋ ਗਏ, ਉਹਨਾਂ ਦੀਆਂ ਭੇਜੀਆਂ। ਕਿਆ ਸੀ ਕੋਈ ਗਲਤ ਤਾਂ ਨਹੀਂ ਭੇਜਿਆ ਸੀਗਾ ਪੰਜਾਬ ਸਰਕਾਰ ਨੇ? ਬਹੁਤ ਬੜੀ ਗਲਤੀ ਹੈ ਇਹਨਾਂ ਦੀ ਇਹ ਜਿਹੜੀ ਇਹਨਾਂ ਨੇ ਝਾਕੀ ਨਹੀਂ ਚੱਲਣ ਦਿੱਤੀ। ਹੁਣ ਤੁਸੀਂ ਦੇਖੋ ਜਿਹੜੇ ਪੰਜਾਬ ਸਰਕਾਰ ਦੀ ਗੱਲ ਹੈ, ਪੰਜਾਬ ਸਰਕਾਰ ਨੇ ਤਾਂ ਇਹ ਵੀ ਗੱਲ ਕਹਿਤੀ ਸੀਗੀ ਕਿ ਅਸੀਂ ਤਾਂ ਪੰਜਾਬ ਦੇ ਨਾਲ ਹਮੇਸ਼ਾ ਖੜੇ ਆ, ਡਟ ਕੇ ਖੜੇ ਆ, ਲਈ ਵੀ ਠੋਕੇ ਆ ਫੈਸਲੇ ਉਹਨੇ ਪੰਜਾਬ ਸਰਕਾਰ ਵਾਸਤੇ, ਪੰਜਾਬ ਦੇ ਲਈ। ਤੇ ਹੁਣ ਤੁਸੀਂ ਇਹ ਦੇਖੋ, ਚਾਹੇ ਐਸ ਵਾਈ ਐਲ ਦਾ ਮੁੱਦਾ ਹੋਵੇ, ਐਸ ਵਾਈ ਐਲ ਦਾ ਵੀ ਲਾ ਲਓ ਤੁਸੀਂ, ਚਲ ਐਸ ਵਾਈ ਐਲ ਦੀ ਉਹ ਗੱਲ ਕਰ ਲੈਂਦੇ ਆ। ਐਸ ਵਾਈ ਐਲ ਦਾ ਤੁਪਕਾ ਤਾਂ ਬਹੁਤ ਦੂਰ ਦੀ ਗੱਲ, ਉਹ ਕਹਿੰਦੇ ਵੀ ਅਸੀਂ ਐ ਛਿੜਕਾ ਵੀ ਨਹੀਂ ਦੇ ਸਕਦੇ ਹੈਗੇ ਹਰਿਆਣਾ। ਦੇਖੋ ਤੁਸੀਂ ਇਹ ਇਹ ਗੱਲ ਦੇਖ ਲਓ, ਹੁਣ ਮੈਂ ਪਾਣੀ ਦੀ ਗੱਲ ਕਰੀ ਆ ਤੇ ਹੁਣ ਇਹ ਦੂਜੀ ਗੱਲ ਜਿਹੜੀ ਮੇਰੀ ਕਹਿ ਰਿਹਾ ਮੈਂ, ਇਹੋ ਜਿਹਾ ਪੰਜਾਬ ਸਰਕਾਰ ਨੂੰ, ਜਿਹੜਾ ਪੰਜਾਬ ਨੂੰ ਇੰਨੇ ਲੋਕਾਂ ਨੇ ਚੁਣਿਆ ਹੋਇਆ ਸੀਐਮ ਹੈ, ਇਹੋ ਜਿਹਾ ਨਾ ਤਾਂ ਕਦੀ ਭਗਵੰਤ ਮਾਨ ਵਰਗਾ ਕੋਈ ਬੰਦਾ ਮਿਲਣਾ ਤੇ ਨਾ ਹੀ ਕਦੇ ਮਿਲਿਆ ਹੈਗਾ। ਸੂਰਮਿਆਂ ਦੀ ਧਰਤੀ ਹੈ, ਮੈਂ ਮੰਨਦਾ ਆ, ਹਾਂ ਠੀਕ ਹੈ, ਪਰ ਜਿਹੜਾ ਇਹਨਾਂ ਨੇ ਵਿਤਕਰਾ ਕਰਿਆ ਨਾ ਭਾਜਪਾ ਸਰਕਾਰ ਨੇ, ਇਹ ਬਹੁਤ ਵੱਡਾ ਗੁਨਾਹ ਹੈ ਇਹ ਪੰਜਾਬ ਦੇ ਸਮਕੋ ਸਾਡੀਆਂ ਸਾਰੀਆਂ ਸਟੇਟਾਂ ਦੇ। ਕਿਤੇ ਵੀ ਅਗਰ ਕੋਈ ਜਿਵੇਂ ਛੱਬੀ ਜਨਵਰੀ ਨੂੰ ਦਿੱਲੀ ਦੇ ਵਿੱਚ ਪ੍ਰੋਗਰਾਮ ਹੋਣਾ ਆ, ਵੀਹ ਵੀਹ ਬਾਈ ਸਟੇਟਾਂ ਆ ਜਿਹੜੀਆਂ, ਉਹ ਸਾਰੀਆਂ ਉੱਥੇ ਆਪਣੀ ਆਪਣੀ ਝਾਕੀਆਂ ਦਿਖਾਣਗੀਆਂ, ਸਾਡੀ ਇੱਕ ਝਾਕੀ ਨਹੀਂ ਹੋਣੇਗੀ, ਸਾਨੂੰ ਦੁੱਖ ਨਹੀਂ ਹੁੰਦਾ ਯਾਰ? ਇਹਨਾਂ ਦਾ ਫਰਜ਼ ਬਣਦਾ ਸੀਗਾ ਜਿਹੜੇ ਲੋਕਲ ਲੀਡਰ ਨੇ ਪੰਜਾਬ ਦੇ ਜਾਂ ਕੋਈ ਜਿਹੜੇ ਵੱਡੇ ਚਿਹਰੇ ਨੇ, ਉਹਨਾਂ ਦਾ ਫਰਜ਼ ਬਣਦਾ ਸੀਗਾ ਕੇਂਦਰ ਸਰਕਾਰ ਨੂੰ ਕਹੇ ਕਿ ਅਸੀਂ ਭਾਈ ਪੰਜਾਬ ਦੇ ਵਿੱਚ ਰਹਿਣਾ ਆ। ਇਹ ਪਹਿਲਾ ਸੀਐਮ ਆ, ਇਹ ਇਹ ਪਹਿਲਾ ਸੀਐਮ ਆ ਜਿਹੜਾ ਲੋਕਾਂ ਦੇ ਮੁੱਦੇ ਚੱਕ ਰਿਹਾ ਇਹ। ਤੇ ਮੈਂ ਪੰਜਾਬ ਸਰਕਾਰ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਕਰਨਾ ਚਾਹੁੰਦਾ ਆ, ਕੋਈ ਗੱਲ ਨਹੀਂ, ਅਗਰ ਇਹਨਾਂ ਨੇ ਝਾਕੀ ਸਾਡੀ ਰਿਜੈਕਟ ਕੀਤੀ ਹੈ, ਅਸੀਂ ਉਰੇ ਹੀ ਝਾਕੀਆਂ ਕੱਢਾਂਗੇ ਆਪਣੇ ਪੰਜਾਬ ਦੇ ਵਿੱਚ, ਨਾਲੇ ਲੋਕ ਪੂਰਾ ਵਰਲਡ ਦੇਖੇਗਾ। ਇਹ ਝਾਕੀਆਂ ਅਸੀਂ ਪੰਜਾਬ ਦੇ ਵਿੱਚ ਹੀ ਕੱਢਾਂਗੇ ਤੇ ਨਾਲੇ ਵਿਰੋਧੀ ਪਾਰਟੀਆਂ ਨੂੰ ਵੀ ਦਿਖਾਵਾਂਗੇ ਅਸੀਂ ਇੰਜ ਝਾਕੀਆਂ ਕੱਢ ਸਕਦੇ ਹਾਂ, ਅਸੀਂ ਪੰਜਾਬ ਦੇ ਨਾਲ।